ਬਹਾਦਰ ਸ਼ਾਹ ਨੇ ਪੱਤਰਕਾ ਲਿਖੀ ਤੇ ਆ ਗਈ ਗੁਰੂ ਕਲਗੀਧਰ ਮਹਾਰਾਜ ਦੇ ਕੋਲ। ਹੁਣ ਬੰਦਾ ਝੁਕਦਾ ਕਦੋਂ ਭਲਾ? ਬੰਦੇ ਦਾ ਝੁਕਣ ਨੂੰ ਜੀ ਥੋੜਾ ਕਰਦਾ ਹੈ ਤੇ ਰੱਬ ਦੇ ਚਰਨਾਂ 'ਚ ਪਤਾ ਨਹੀਂ ਕਿਵੇਂ ਆਣ ਕੇ ਝੁਕਦਾ, ਨਹੀਂ ਤੇ ਇੱਥੇ ਵੀ ਨਾ ਝੁਕੇ। ਇੱਕ ਰਾਜੇ ਨੇ ਵਜ਼ੀਰ ਰੱਖਿਆ ਤੇ ਵਜ਼ੀਰ ਦੀ ਸਾਰੀ ਉਮਰ ਲੰਘ ਗਈ ਤੇ ਰਾਜੇ ਨੇ ਆਖਿਆ, ਕਹਿਣ ਲੱਗਾ ਵੀ ਤੇਰੇ ਤੇ ਮੈਂ ਐਤਬਾਰ ਬੜਾ ਕੀਤਾ, ਜਿੰਨਾ ਚਿਰ ਮੈਂ ਰਾਜ ਭਾਗ ਕੀਤਾ ਤੇਰਾ ਮਸ਼ਵਰਾ ਲੈ ਕੇ, ਤੇਰੀ ਸਲਾਹ ਲੈ ਕੇ ਮੈਂ ਰਾਜ ਭਾਗ ਕੀਤਾ, ਤੇਰੇ ਪੁੱਛਣ ਤੋਂ ਬਗੈਰ ਮੈਂ ਕਦੇ ਵੀ ਕੋਈ ਗੱਲਬਾਤ ਨਹੀਂ ਕੀਤੀ। ਵਜ਼ੀਰ ਫੁੱਲ ਕੇ ਇੱਥੇ ਆ ਗਿਆ। ਰਾਜੇ ਨੇ ਆਖਿਆ, ਹੁਣ ਤੈਨੂੰ ਇੱਕ ਮੇਰੇ ਵੱਲੋਂ ਹੁਕਮ ਹੈ, ਤੈਨੂੰ ਮੈਂ ਤਿੰਨ ਸਵਾਲ ਕਰਨੇ ਤੇ ਤਿੰਨਾਂ ਸਵਾਲਾਂ ਦਾ ਮੈਨੂੰ ਜਵਾਬ ਚਾਹੀਦਾ, ਜਵਾਬ। ਉਹਨੇ ਆਖਿਆ, ਜੀ ਜੇ ਮੈਂ ਜਵਾਬ ਦੇ ਦੇਵਾਂ ਫੇਰ? ਰਾਜੇ ਨੇ ਆਖਿਆ, ਜਿਹੜੀ ਮੇਰੇ ਗਲ ਹੀਰਿਆਂ ਵਾਲੀ ਮਾਲਾ ਵਾ ਇਹ ਤੇਰੀ, ਜਿਹੜੇ ਘੋੜੇ ਤੇ ਸਵਾਰੀ ਮੈਂ ਕਰਦਾ ਸ਼ਾਹੀ ਘੋੜਾ ਉਹ ਤੇਰਾ, ਜਿਹੜੀ ਪਾਲਕੀ ਵਿੱਚ ਮੈਂ ਬਹਿਣਾ ਹਾਂ ਉਹ ਪਾਲਕੀ ਵਿੱਚ ਤੈਨੂੰ ਬਿਠਾ ਕੇ ਤੇ ਆਪਣੀ ਰਾਜਧਾਨੀ ਦਾ ਗੇੜਾ ਲਵਾਉਣਾ, ਤੇਰਾ ਐਡਾ ਮਾਣ ਸਤਿਕਾਰ ਕਰਨਾ, ਪੇਪਰ ਮੈਂ ਅਗਾੜੀ ਰੱਖ ਦਿਆਂਗਾ, ਸਾਈਨ ਤੂੰ ਕਰ ਦੇਵੀਂ, ਜੋ ਚਾਹੀਦਾ ਹੋਵੇ ਤੈਨੂੰ ਮੂੰਹੋਂ ਮੰਗਿਆ ਦਿੱਤਾ ਜਾਵੇਗਾ। ਬੜਾ ਖੁਸ਼ ਵਜ਼ੀਰ। ਉਹਨੇ ਆਖਿਆ, ਜੀ ਠੀਕ ਆ। ਰਾਜੇ ਨੇ ਆਖਿਆ, ਅਗਲੀ ਗੱਲ ਸੁਣ, ਜੇ ਤਿੰਨਾਂ ਸਵਾਲਾਂ ਦਾ ਜਵਾਬ ਨਾ ਮਿਲਿਆ ਤੇ ਤੇਰਾ ਸਿਰ ਕਲਮ ਕਰ ਦਿੱਤਾ ਜਾਵੇਗਾ, ਕਲਮ। ਚੀਜ਼ਾਂ ਥੋੜੀਆਂ ਚੰਗੀਆਂ ਲੱਗਦੀਆਂ ਜਦੋਂ ਪਤਾ ਹੋਵੇ ਸ਼ਾਮਾਂ ਨੂੰ ਮੌਤ ਆ ਜਾਣੀ ਆ। ਭਾਵੇਂ ਸੋਨੇ ਦੀ ਚਾਬੇ, ਸੋਨੇ ਦੀ ਥਾਲੀ 'ਚ ਰੋਟੀ ਪਈ ਹੋਵੇ ਆ ਬੰਦੇ ਦੀ, ਖਾਣ ਨੂੰ ਥੋੜਾ ਜੀ ਕਰ। ਉਹ ਵਜ਼ੀਰ ਨੇ ਆਖਿਆ, ਕਹਿਣ ਲੱਗਾ, ਰਾਜਨ ਸਾਰੀ ਉਮਰ ਕੱਢ ਦਿੱਤੀ, ਇਹੋ ਜਿਹਾ ਸਿਲਾ ਲੱਗਾ ਦੇਣ। ਉਹਨੇ ਆਖਿਆ, ਹਾਂ, ਤੈਨੂੰ ਸਿਆਣਾ ਕਰਕੇ ਆਪਣੇ ਦਰਬਾਰ 'ਚ ਰੱਖਿਆ। ਉਹਨੇ ਆਖਿਆ, ਜੀ ਸਵਾਲ ਦੱਸੋ। ਰਾਜੇ ਨੇ ਆਖਿਆ, ਪਹਿਲਾ ਸਵਾਲ ਹੈ ਵੀ ਝੂਠ ਕੀ ਝੂਠ, ਦੂਜਾ ਸਵਾਲ ਹੈ ਵੀ ਸੱਚ ਕੀ ਆ, ਤੇ ਤੀਜਾ ਸਵਾਲ ਹੈ ਵੀ ਬੰਦਾ ਝੁਕਦਾ ਕਦੋਂ ਆ, ਕਿਹੜੀ ਚੀਜ਼ ਜਿਹੜੀ ਝੁਕਣ ਵਾਸਤੇ ਮਜਬੂਰ ਕਰ ਦਿੰਦੀ। ਅੱਠਾਂ ਦਿਨਾਂ ਦਾ ਤੇਰੇ ਕੋਲ ਟਾਈਮ ਹੈ, ਅੱਠਾਂ ਦਿਨਾਂ ਦੇ ਵਿੱਚ ਵਿੱਚ ਮੈਨੂੰ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਚਾਹੀਦੇ। ਕਹਿੰਦਾ, ਜੀ ਠੀਕ ਹੈ। ਤੁਰ ਪਿਆ। ਕਦੀ ਕੱਪੜੇ ਵੇਖ ਕੇ ਨਾ ਜੱਜਮੈਂਟ ਕਰਿਆ ਕਰੋ ਵੀ ਇਹ ਬੰਦਾ ਜੈਂਟਲਮੈਨ ਹੈ, ਇਹਦੇ ਕੋਲ ਗਿਆਨ ਬਹੁਤ ਹੋਵੇਗਾ, ਬਹੁਤ ਪੜ੍ਹਿਆ ਲਿਖਿਆ ਹੈ। ਸਿਆਣੇ ਕਹਿੰਦੇ ਕਈ ਵਾਰੀ ਗੋਦੜੀਆਂ 'ਚ ਲਾਲ ਹੁੰਦੇ ਪਰ ਪਛਾਣੇ ਨਹੀਂ ਜਾਂਦੇ। ਪਤਾ ਨਹੀਂ ਗਿਆਨ ਕਿੱਥੇ ਛੁਪਿਆ। ਆ ਸਾਡੇ ਬਜ਼ੁਰਗ ਬੈਠੇ ਜਿਨ੍ਹਾਂ ਸਾਰੀ ਉਮਰ ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਨੂੰ ਸੁਣਿਆ, ਗਿਆਨੀ ਕੁਲਵੰਤ ਸਿੰਘ ਬੀਏ ਸਾਹਿਬ, ਇਹਨਾਂ ਦੇ ਕੋਲ ਖਜ਼ਾਨਾ ਸਾਂਭਿਆ ਪਿਆ, ਕੀ ਪਤਾ ਕਿੱਥੇ ਜ਼ਿਆਦਾ ਗਿਆਨ ਹੈ। ਉਹ ਤੁਰਿਆ ਜਾਵੇ ਤੇ ਇੱਕ ਜੱਟ ਡਿਆ ਹਲ ਵਾਹੁਣ ਤੇ ਉਹਦੀ ਘਰ ਵਾਲੀ ਲੈ ਕੇ ਆ ਗਈ ਪ੍ਰਸ਼ਾਦਾ। ਮੈਂ ਝੁਕਣ ਦੀ ਗੱਲ ਕੀਤੀ, ਬਹਾਦਰ ਸ਼ਾਹ ਝੁਕਿਆ ਕਿ ਉਹਦੀ ਘਰਵਾਲੀ ਪ੍ਰਸ਼ਾਦਾ ਲੈ ਕੇ ਆ ਗਈ ਤੇ ਦਰਖਤ ਦੇ ਥੱਲੇ ਬੈਠਾ ਵਜ਼ੀਰ ਵਿਚਾਰਾ ਸਾਰੀ ਦਿਹਾੜੀ ਦਾ ਥੱਕਿਆ। ਉਹ ਜੱਟ ਨੇ ਆਵਾਜ਼ ਦੇ ਕੇ ਆਖਿਆ, ਓ ਭਾਊ, ਤੇਰੀ ਹਾਲਤ ਤੋਂ ਲੱਗਦਾ ਵੀ ਤੂੰ ਬਹੁਤ ਥੱਕਿਆ ਹੋਇਆ ਤੇ ਆ ਰੋਟੀ ਖਾ ਲਾ। ਉਹਨੇ ਆਖਿਆ, ਜਿਹਨੂੰ ਪਤਾ ਲੱਗੇ ਵੀ ਅੱਠਾਂ ਦਿਨਾਂ ਬਾਅਦ ਮੌਤ ਹੋ ਜਾਣੀ, ਰੋਟੀ ਲੰਘਦੀ ਆ, ਉਹਦਾ ਤੇ ਗਲਾ ਮਿਲ ਜਾਂਦਾ।
ਉਹ ਜੱਟ ਨੇ ਆਖਿਆ, ਹੋਇਆ ਕੀ, ਤੈਨੂੰ ਕਿਵੇਂ ਪਤਾ ਲੱਗਾ ਵੀ ਤੇਰੀ ਅੱਠਾਂ ਦਿਨਾਂ ਬਾਅਦ ਮੌਤ ਹੋ ਜਾਣੀ? ਉਹਨੇ ਆਖਿਆ, ਜੀ ਰਾਜੇ ਦਾ ਹੁਕਮ ਆ, ਉਹ ਕਹਿੰਦਾ ਤਿੰਨ ਸਵਾਲ ਆ, ਇਹਨਾਂ ਦੇ ਜਵਾਬ ਲਿਆਣ ਕੇ ਦੇ, ਜੇ ਜਵਾਬ ਨਹੀਂ ਲਿਆਵੇਂਗਾ ਤੇਰੀ ਮੌਤ। ਜੱਟ ਨੇ ਆਖਿਆ, ਸਵਾਲ ਕਿਹੜਾ ਕਿਹੜਾ? ਉਹ ਕਹਿੰਦਾ, ਜੀ ਪਹਿਲਾ ਸਵਾਲ ਹੈ ਵੀ ਝੂਠ ਕੀ ਹੈ? ਜੱਟ ਖਿੜਖੜਾ ਕੇ ਹੱਸ ਪਿਆ, ਕਹਿੰਦਾ ਤੇ ਸੌਖਾ ਹੀ ਬੜਾ। ਉਹ ਕਹਿੰਦਾ, ਜੀ ਤੁਹਾਡੇ ਭਾ ਦਾ ਸੌਖਾ, ਮੇਰੀ ਤੇ ਜਾਨ ਮੁੱਠ ਚ ਆਈ ਆ। ਉਹ ਜੱਟ ਨੇ ਆਖਿਆ, ਜਿਹੜੀ ਮੈਂ ਪੈਲੀ ਵਾਹੁਣ ਡਿਆ ਇਹ ਝੂਠ ਹੀ, ਜਿਹੜੇ ਮੈਂ ਕੋਠੀ ਬਣਾਈ, ਘਰ ਬਣਾਇਆ ਝੂਠ, ਮੇਰੇ ਧੀਆਂ ਪੁੱਤਰ ਝੂਠ, ਮੇਰੀ ਘਰ ਵਾਲੀ ਝੂਠ, ਆ ਜਿਹੜਾ ਰੱਬ ਨੇ ਮੈਨੂੰ ਸਰੀਰ ਦਿੱਤਾ ਇਹ ਵੀ ਝੂਠ ਹੀ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਐਵੇਂ ਥੋੜਾ ਮਹਾਰਾਜ ਨੇ ਕਿਹਾ ਝੂਠ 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 ਦੁਨੀ ਗੁਮਾਨ। ਜੱਟ ਨੇ ਆਖਿਆ, ਜਿਹੜਾ ਕੋਈ ਦੀਂਦਾ ਨਾ ਤੈਨੂੰ ਪਸਾਰਾ ਝੂਠ ਹੀ, ਇਹ ਬਿਨਸ ਜਾਣਾ। ਹੁਣ ਵਜ਼ੀਰ ਦੇ ਸਾਹ ਵਿੱਚ ਸਾਹ ਏ। ਉਹਨੇ ਆਖਿਆ, ਜੀ ਦੂਜੇ ਸਵਾਲ ਦਾ ਆਨਸਰ ਵੀ ਦੇ ਦਿਓ। ਉਹ ਕਹਿੰਦਾ, ਕਿਹੜੀ? ਉਹ ਕਹਿੰਦਾ, ਸੱਚ ਕੀ ਆ? ਕਹਿੰਦਾ, ਸੱਚ ਉਹ ਜਿਹੜੀ ਤੈਨੂੰ ਅੱਠਾਂ ਦਿਨਾਂ ਬਾਅਦ ਆਉਣੀ ਮੌਤ, ਉਹ ਸੱਚ ਆ। ਮੌਤ ਸੱਚ ਹੈ, ਪਤਾ ਨਹੀਂ ਕਦੋਂ ਆ ਜਾਣੀ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਇੱਕ ਆਦਮੀ ਇੱਕ ਦਮ ਦੇ ਆਦਮੀ ਹਾਂ, ਜੇ ਦਮ ਆ ਗਿਆ ਤੇ ਬੰਦਾ ਨਹੀਂ ਤੇ ਮਿੱਟੀ ਦੀ ਢੇਰੀ। ਮੌਤ ਸੱਚ ਹੈ। ਵਜ਼ੀਰ ਉੱਠ ਕੇ ਖਲੋ ਗਿਆ। ਜਿਹਦਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਉਹ ਭੱਜ ਭੱਜ ਤੌਣ ਨੂੰ ਪਵੇ ਵੀ ਮੈਂ ਛਕ ਲਾਂ ਪ੍ਰਸ਼ਾਦਾ। ਉਹਨੇ ਆਖਿਆ, ਜੀ ਹੁਣ ਤੀਜਾ ਸਵਾਲ, ਉਹਦਾ ਜਵਾਬ ਦੇ ਦਿਓ। ਜੱਟ ਨੇ ਆਖਿਆ, ਕਿਹੜੀ ਕੀ ਸਵਾਲ ਹੈ? ਉਹ ਕਹਿੰਦਾ, ਤੀਜਾ ਸਵਾਲ ਹੈ ਵੀ ਬੰਦਾ ਝੁਕਦਾ ਕਦੋਂ? ਉਹਨੇ ਘਰ ਵਾਲੀ ਨੂੰ ਆਵਾਜ਼ ਮਾਰ ਕੇ ਆਖਿਆ, ਕਰਮਾਂ ਵਾਲੀ ਉਰੇ ਆ, ਆਓ ਮਿੱਟੀ ਦਾ ਕੁੰਡਾ ਪਿਆ ਈ, ਉਹ ਆਪਣਾ ਕੁੱਤਾ ਲਾ ਕੇ ਬੈਠਾ ਈ, ਪਹਿਲੋਂ ਉਹਨੂੰ ਲੱਸੀ ਪਾ ਕੇ ਆ ਤੇ ਬਾਅਦ ਵਿੱਚ ਅਸੀਂ ਲੱਸੀ ਛਕਾਂਗੇ। ਉਹ ਜਦੋਂ ਜੱਟ ਦੀ ਘਰ ਵਾਲੀ ਚੱਲ ਗਈ ਨਾ ਕੁੰਡੇ 'ਚ ਲੱਸੀ ਪਾਉਣ, ਕੁੱਤਾ ਲੱਗ ਪਿਆ ਲੱਸੀ ਪੀਣ ਤੇ ਜੱਟ ਨੇ ਆਖਿਆ, ਜਾ ਉਸ ਕੁੰਡੇ ਵਿੱਚੋਂ ਲੱਸੀ ਪੀਵੇਂਗਾ ਤੇ ਜਵਾਬ ਦੇਣਾ, ਨਹੀਂ ਤੇ ਮੈਂ ਨਹੀਂ ਦੇਣਾ। ਹੁਣ ਇੱਕ ਦੁਬਾਰਾ ਉਹਨੇ ਨਾ ਕੀਤੀ ਤੇ ਮੁੜ ਕੇ ਮਨ ਚ ਆਇਆ, ਮਨਾ ਲੱਸੀ ਪੀਣੀ ਚੰਗੀ, ਉਹ ਮਰਨਾ ਮਾੜਾ ਈ। ਲੱਸੀ ਪੀ ਲਾ। ਗਾਂਹ ਹੋ ਕੇ ਲੱਗਾ ਕੁੰਡੇ ਵੱਲ ਨੂੰ ਭੱਜਾ, ਲੱਸੀ ਲੱਗਾ ਪੀਣ। ਜੱਟ ਨੇ ਆਵਾਜ਼ ਮਾਰ ਕੇ ਆਖਿਆ, ਆ ਜਾ, ਇਹੋ ਤੇਰੇ ਤੀਜੇ ਸਵਾਲ ਦਾ ਜਵਾਬ ਆ। ਬੰਦੇ ਨੂੰ ਮਜਬੂਰੀ ਝੁਕਾਉਂਦੀ ਆ, ਬੰਦੇ ਨੂੰ ਮਜਬੂਰੀ। ਜਦੋਂ ਬੰਦਾ ਮਜਬੂਰ ਹੋਵੇ ਉਦੋਂ ਕੁੱਤਿਆਂ ਦੀ ਜੂਠੀ ਲੱਸੀ ਪੀਣ ਵਾਸਤੇ ਵੀ ਤੁਰ ਪੈਂਦਾ, ਮਜਬੂਰੀ ਬੰਦੇ ਨੂੰ ਝੁਕਾਉਂਦੀ। ਸਨਮਾਨ ਜੋ ਖਾਲਸਾ ਜੀ ਬਹਾਦਰ ਸ਼ਾਹ ਕਿੱਥੇ ਝੁਕਣਾ ਸੀਗਾ, ਉਹਨੂੰ ਮਜਬੂਰੀ ਨੇ ਝੁਕਾਇਆ, ਮਜਬੂਰੀ ਨੇ। ਹੁਣ ਜਦੋਂ ਪੱਤਰਕਾ ਬਹਾਦਰ ਸ਼ਾਹ ਦੀ ਆਈ, ਗੁਰੂ ਭੈਣੋ ਤੁਹਾਡੇ ਵਰਗੀ ਤਿੰਨ ਸੌ ਦੇ ਲਾਗੇ ਭਾਗੇ ਬੀਬੀ ਬੈਠੀ ਆ ਗੁਰੂ ਕਲਗੀਧਰ ਦੇ ਦੀਵਾਨ 'ਚ, ਤੁਹਾਡੇ ਵਰਗੀਆਂ ਬੀਬੀਆਂ। ਇਹ ਮੈਂ ਤੁਹਾਡੇ ਵਰਗੀਆਂ ਪਤਾ ਕਿਉਂ ਆਖਿਆ? ਦੋ ਘੰਟੇ ਮੇਰਾ ਟਾਈਮ ਹੋਵੇ ਤੇ ਅੱਧਾ ਘੰਟਾ ਕਈ ਵਾਰੀ ਬੀਬੀਆਂ ਨੂੰ ਚੁੱਪ ਕਰਾਉਂਦਿਆਂ ਲੱਗ ਜਾਂਦਾ, ਪਰ ਤੁਹਾਡੀ ਇੰਨੀ ਸ਼ਾਂਤੀ ਬਣਾ ਕੇ ਬੈਠੀਆਂ ਜੇ। ਮੇਰੇ ਮਨ 'ਚ ਆ ਰਿਹਾ ਸੀ ਤੁਹਾਡੇ ਸਿਰ ਤੇ ਬਾਬਾ ਭਾਈ ਸਾਲੋ ਜੀ ਦਾ ਹੱਥ ਆ, ਤੁਸੀਂ ਮੇਰੀਆਂ ਭੈਣਾਂ ਤਾਂ ਸ਼ਾਂਤੀ ਬਣਾ ਕੇ ਬੈਠੀਆਂ ਜੀ। ਤੇ ਮੇਰਾ ਸ਼ਾਇਦ ਇਹ ਪਹਿਲਾ ਹੀ ਜ਼ਿੰਦਗੀ ਦਾ ਦੀਵਾਨ ਆ ਜਿਹਦੇ ਵਿੱਚ ਮੈਂ ਬੀਬੀਆਂ ਇੰਨੀਆਂ ਸਰੋਤੀਆਂ ਵੇਖੀਆਂ।
ਜਿੱਥੇ ਬੀਬੀਆਂ ਇੰਨੀਆਂ ਮੈਂ ਚੁੱਪ ਕਰਕੇ ਬੈਠੀਆਂ ਵੇਖੀਆਂ, ਮੈਂ ਤੁਹਾਡਾ ਧੰਨਵਾਦ ਕਰਦਾ। ਗੁਰੂ ਬਾਬੇ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ, ਤੁਹਾਡੀ ਹਰ ਮਨੋਕਾਮਨਾ ਬਾਬਾ ਭਾਈ ਸਾਲੋ ਜੀ ਗੁਰੂ ਗ੍ਰੰਥ ਸਾਹਿਬ ਜੀ ਪੂਰੀ ਕਰਨ, ਇਹ ਮੇਰੀ ਦਿਲੀ ਅਰਦਾਸ ਹੈ ਮਹਾਰਾਜ ਦੇ ਚਰਨਾਂ 'ਚ। ਚੰਗੇ ਸਿਆਣੇ ਸਰੋਤੇ ਦੀ ਇਹੋ ਭਾਈ ਨਿਸ਼ਾਨੀ ਹੁੰਦੀ ਹੈ। ਖੈਰ ਹੁਣ ਤੁਹਾਡੇ ਵਰਗੀਆਂ ਬੀਬੀਆਂ ਬੈਠੀਆਂ ਸਤਸੰਗ ਸੁਣਦੀਆਂ, ਭਾਊ ਬੈਠੇ ਸਤਸੰਗ ਸੁਣਦਾ। ਜਦੋਂ ਚਿੱਠੀ ਆਈ ਨਾ ਦਿੱਲੀ ਤੋਂ, ਦਇਆ ਸਿੰਘ ਨੇ ਚਿੱਠੀ ਪੜ੍ਹੀ, ਉਹਨੇ ਆਖਿਆ ਮਹਾਰਾਜ ਬਹਾਦਰ ਸ਼ਾਹ ਕਹਿੰਦਾ ਮੇਰੀ ਮਦਦ ਕਰੋ। ਤੇ ਬੀਬੀਆਂ ਨੇ ਪਤਾ ਇੱਕ ਦੂਜੀ ਨੂੰ ਕੀ ਆਖਿਆ? ਨਹੀਂ ਜਿਹੜੇ ਗੁਰੂ ਦੇ ਚਾਰ ਪੁੱਤ ਸ਼ਹੀਦ ਕਰ ਦਿੱਤੇ, ਗੁਰੂ ਕਲਗੀਧਰ ਮਦਦ ਨਹੀਂ ਕਰਨਗੇ। ਕਿਸੇ ਨੇ ਕੁਝ ਆਖਿਆ, ਕੋਈ ਕਹਿੰਦਾ ਨਹੀਂ ਮਦਦ ਕਰਨੀ, ਆਪੋ ਆਪਣੀ ਸੋਚਣੀ ਹੈ। ਪਰ ਸਨਮਾਨ ਜੋ ਖਾਲਸਾ ਜੀ ਮਹਾਰਾਜ ਦੀ ਬਾਣੀ ਕਹਿੰਦੀ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਅਸੀਂ ਜੋ ਸੋਚਦੇ ਹਾਂ ਰੱਬ ਉਹਦੇ ਤੋਂ ਪਰਾਂ ਹੈ, ਪਰਾਂ। ਗੁਰੂ ਕਲਗੀਧਰ ਮਹਾਰਾਜ ਨੇ ਪੱਤਰਕਾ ਸੁਣੀ, ਸਤਿਗੁਰੂ ਵਜਦ ਵਿੱਚ ਆਏ, ਛਾਲ ਮਾਰ ਕੇ ਉੱਠੇ, ਸਾਹਮਣੇ ਬੈਠੇ ਪਿਆਰੇ ਭਾਈ ਦਇਆ ਸਿੰਘ ਜੀ। ਮਹਾਰਾਜ ਨੇ ਆਖਿਆ ਦਇਆ ਸਿੰਘ ਜੀ, ਜੀ ਮਹਾਰਾਜ ਉਠੋ ਤਾਂ। ਜੀ ਮਹਾਰਾਜ ਸਤਿਗੁਰੂ। ਮਹਾਰਾਜ ਕਹਿੰਦੇ ਸਾਡਾ ਰਾਕੀ ਤਿਆਰ ਕਰੋ, ਘੋੜਾ ਤਿਆਰ ਕਰੋ, ਫੌਜਾਂ ਕਰੋ ਤਿਆਰ, ਤੇ ਔਰੰਗਜ਼ੇਬ ਦੇ ਮੁੰਡੇ ਬਹਾਦਰ ਸ਼ਾਹ ਨੂੰ ਦੇਸ਼ ਦਾ ਬਾਦਸ਼ਾਹ ਬਣਾਉਣਾ, ਦੇਸ਼ ਦਾ ਬਾਦਸ਼ਾਹ। ਬੀਬੀਆਂ ਨੇ ਆਖਿਆ ਗੁਰੂ ਕਲਗੀਧਰ ਮਹਾਰਾਜ ਕੀ ਹੋ ਗਿਆ ਤੁਹਾਨੂੰ ਸਤਿਗੁਰੂ, ਜਿਹੜਾ ਬੰਦੇ ਨੇ ਤੁਹਾਡੇ ਪੱਲੇ ਛੱਡਿਆ ਹੀ ਕੱਖ ਨਹੀਂ। ਗੁਰੂ ਕਲਗੀਧਰ ਨੇ ਆਖਿਆ ਭੈਣੋ ਮੇਰਾ ਗਵਾਇਆ ਹੀ ਕੁਝ ਨਹੀਂ ਦਿੱਲੀ ਦੇ ਬਾਦਸ਼ਾਹ ਨੇ। ਗੁਰੂ ਨਾਨਕ ਦੇ ਦਰ ਘਰ ਦਾ ਕੌਣ ਕੋਈ ਗਵਾ ਸਕਦਾ? ਦੁਨੀਆ ਦੀ ਨਿਗਾਹ ਵਿੱਚ ਹੈ ਆਨੰਦਪੁਰ ਸਾਹਿਬ ਉਜੜ ਗਿਆ। ਗੁਰੂ ਕਲਗੀਧਰ ਮਹਾਰਾਜ ਕਹਿੰਦੇ ਇਹੋ ਜਿਹਾ ਵਸਾ ਕੇ ਆਇਆ, ਜਦੋਂ ਤੱਕ ਧਰਤੀ ਆਕਾਸ਼ ਹੈ ਆਨੰਦਪੁਰ ਸਾਹਿਬ ਜੁਗੋ ਜੁਗ ਨਿਸ਼ਾਨ ਸਾਹਿਬ ਝੂਲਦੇ ਰਹਿਣੇ ਨੇ। ਹਾਂ ਗੁਰੂ ਕਲਗੀਧਰ ਮਹਾਰਾਜ ਨੇ ਆਖਿਆ ਕੌਣ ਕਹਿੰਦਾ ਔਰੰਗਜ਼ੇਬ ਨੇ ਮੇਰੇ ਚਾਰ ਪੁੱਤਰ ਮਾਰ ਦਿੱਤੇ? ਨਹੀਂ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ, ਚਾਰ ਮੁਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਚਾਰ ਨਹੀਂ ਮੋਏ ਮੇਰੇ ਲੱਖਾਂ ਜੀਂਦੇ ਨੇ, ਲੱਖਾਂ। ਤਿਆਰੀ ਕਰੋ ਬਹਾਦਰ ਸ਼ਾਹ ਦੀ ਮਦਦ ਕਰਾਂਗੇ। ਮੁੱਕ ਦੀ ਗੱਲ, ਗੁਰੂ ਕਲਗੀਧਰ ਮਹਾਰਾਜ ਬੈਠੇ ਘੋੜੇ ਤੇ ਤਿੰਨ ਸੌ ਦੇ ਲਗਭਗ ਲੈ ਕੇ ਸਿੰਘ ਗੁਰੂ ਕਲਗੀਧਰ ਮਹਾਰਾਜ ਪਹੁੰਚ ਗਏ। ਦਿੱਲੀ ਦੇ ਲਾਲ ਕਿਲੇ ਤੋਂ ਪੰਜ ਮੀਲ ਦੂਰ ਬੈਠੇ ਮਹਾਰਾਜ। ਇੱਕ ਖੁੱਲਾ ਮੈਦਾਨ, ਉਹਦੇ ਵਿੱਚ ਖੂਹ। ਜਦੋਂ ਪਾਣੀ ਭਰ ਕੇ ਲਿਆਂਦਾ ਮਹਾਰਾਜ ਨੇ ਛਕਿਆ। ਗੁਰੂ ਕਲਗੀਧਰ ਬੜੇ ਪ੍ਰਸੰਨ ਹੋਏ। ਦਇਆ ਸਿੰਘ ਜੀ, ਜੀ ਮਹਾਰਾਜ। ਸਤਿਗੁਰੂ ਕਹਿੰਦੇ ਜਲ ਬੜਾ ਵਧੀਆ ਖੂਹ ਦਾ, ਇੱਥੇ ਸ਼ਮਿਆਨਾ ਲਾ ਦਿਓ, ਤੰਬੂ ਲਗਾ ਲਓ ਤੇ ਘੋੜੇ ਬੰਨੋ ਤੇ ਪੜਾਅ ਆਪਣਾ ਇੱਥੇ ਕਰੋ। ਜਦੋਂ ਗੁਰੂ ਕਲਗੀਧਰ ਲੱਗੇ ਨਾ ਪੜਾਅ ਕਰਨ, ਭੈਣੋ ਇੱਕ ਤੁਹਾਡੇ ਵਰਗੀ ਬੀਬੀ ਚੁਬਾਰੇ ਚੋਂ ਨਿਕਲ ਕੇ ਬਾਹਰ ਆਈ। ਉਹਨਾਂ ਗੁਰੂ ਕਲਗੀਧਰ ਮਹਾਰਾਜ ਨੂੰ ਵੇਖਿਆ ਤੇ ਸੰਤੋੜ ਘਰੇ ਭੱਜ ਉੱਠੀ। ਆਪਣੇ ਘਰ ਵਾਲੇ ਨੂੰ ਆਖਿਆ ਜੀ ਸੁਣਦੇ ਹੋ? ਉਹਨੇ ਆਖਿਆ ਦਸ ਕਰਮਾਂ ਵਾਲਗੇ। ਕਹਿੰਦੀ ਉਹ ਰੱਬ ਆਇਆ ਲੱਗਦਾ ਜਿਹਦੀ ਕਿਤੇ ਦਾਸਤਾਨ ਤੁਸੀਂ ਇੱਕ ਵਾਰੀ ਮੈਨੂੰ ਸੁਣਾਈ ਸੀ ਨਾ ਕਿ ਮਹਾਰਾਜ ਦੇ ਮੱਥੇ ਤੇ ਕਲਗੀ ਤੋੜਾ, ਸਤਿਗੁਰ ਦੇ ਮੱਥੇ ਤੇ ਜਿਗਾ ਜਿਗੇ ਤੇ ਕਲਗੀ, ਗਰੀਬ ਨਵਾਜ ਮਹਾਰਾਜ ਜਿਹਨੂੰ ਤੁਸੀਂ ਕਹਿੰਦੇ ਸੀ ਖੁਦ ਖੁਦਾ ਗੁਰੂ ਕਲਗੀਧਰ ਮਹਾਰਾਜ, ਮੈਨੂੰ ਐਉਂ ਲੱਗਦਾ ਜਿਵੇਂ ਸਾਡੇ ਘਰ ਦੇ ਬਾਹਰ ਵਾਰ ਨੇ। ਉਹ ਘਰ ਦਾ ਮਾਲਕ ਆਇਆ, ਉਹਦਾ ਨਾਂ ਹੈ ਭਾਈ ਮੋਤੀ।
ਜਦੋਂ ਬਾਹਰ ਆਇਆ ਉਹਨੇ ਵੇਖਿਆ ਸਤਿਗੁਰੂ ਦੇ ਚਰਨ ਸਪਰਸ਼ ਕਰਕੇ ਕਹਿੰਦਾ, ਮਹਾਰਾਜ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਨਹੀਂ ਕਿਤੇ? ਸਤਿਗੁਰੂ ਕਹਿੰਦੇ ਹਾਂ। ਕਹਿੰਦਾ ਮਹਾਰਾਜ ਆ ਕੀ ਕਰਨ ਡਏ ਹੋ? ਸਤਿਗੁਰੂ ਕਹਿੰਦੇ ਅਸੀਂ ਰਹਿਣਾ ਕੁਝ ਦਿਨ। ਕਹਿੰਦਾ ਮਹਾਰਾਜ ਤੰਬੂ 'ਚ? ਸਤਿਗੁਰੂ ਕਹਿੰਦੇ ਹਾਂ। ਕਹਿੰਦਾ ਨਹੀਂ ਮਹਾਰਾਜ, ਤੰਬੂ 'ਚ ਮੈਂ, ਮੇਰੀ ਘਰਵਾਲੀ ਤੇ ਮੇਰੇ ਬੱਚੇ ਰਵਾਂਗੇ। ਸਤਿਗੁਰੂ ਆ ਚੁਬਾਰਾ ਤੁਹਾਡਾ, ਮੇਰਾ ਨਹੀਂ ਹੈ। ਸਤਿਗੁਰੂ ਇਹਦੇ ਵਿੱਚ ਤੁਸੀਂ ਵਿਸ਼ਰਾਮ ਕਰੋ, ਮਹੀਨਾ ਦੋ ਮਹੀਨੇ ਸਾਰੀ ਉਮਰ ਜਿੰਨਾ ਚਿਰ ਤੁਹਾਡਾ ਜੀ ਕਰੇ ਸਤਿਗੁਰੂ ਤੁਸੀਂ ਇਸ ਚੁਬਾਰੇ 'ਚ ਰਹਿ ਸਕਦੇ। ਮਹਾਰਾਜ ਇਹ ਥੋੜਾ ਵੀ ਅਸੀਂ ਚੁਬਾਰੇ 'ਚ ਹੋਈਏ ਤੇ ਤੁਸੀਂ ਤੰਬੂ 'ਚ ਲੰਮੇ ਪਾਓ, ਇਹ ਨਹੀਂ ਹੋਵੇਗਾ ਮਹਾਰਾਜ। ਉਹਨੇ ਜਿੱਦ ਕੀਤੀ ਗੁਰੂ ਕਲਗੀਧਰ ਮਹਾਰਾਜ ਉਹਦੇ ਚੁਬਾਰੇ ਵਿੱਚ ਗਏ, ਜਿਹਨੂੰ ਅੱਜ ਆਪਾਂ ਗੁਰਦੁਆਰੇ ਦਾ ਯਾਦ ਕਰਦੇ ਹਾਂ, ਗੁਰਦੁਆਰਾ ਮੋਤੀ ਕਾ ਬਾਗ, ਜਿਹਨੂੰ ਆਪਾਂ ਮੋਤੀ ਬਾਗ ਕਹਿ ਦਿੰਦੇ। ਮਹਾਰਾਜ ਗਏ ਗੁਰੂ ਕਲਗੀਧਰ ਮਹਾਰਾਜ ਇੱਕ ਦੋ ਦਿਨ ਟਿਕੇ ਤੇ ਦਇਆ ਸਿੰਘ ਨੇ ਆਖਿਆ, ਮਹਾਰਾਜ ਦਿੱਲੀ ਦਾ ਲਾਲ ਕਿਲਾ ਥੋੜੀ ਦੂਰ ਆ, ਦੋ ਚਾਰ ਬੰਦੇ ਭੇਜ ਕੇ ਸੁਨੇਹਾ ਘੱਲ ਦਈਏ ਵੀ ਬਹਾਦਰ ਸ਼ਾਹ ਅਸੀਂ ਆ ਗਏ ਆ। ਗੁਰੂ ਕਲਗੀਧਰ ਮਹਾਰਾਜ ਨੇ ਆਖਿਆ ਬੰਦਾ ਨਹੀਂ ਭੇਜਣਾ, ਸੁਨੇਹਾ ਭੇਜਾਂਗੇ ਪਰ ਬੰਦੇ ਦੇ ਹੱਥ ਨਹੀਂ ਭੇਜਣਾ। ਗੁਰੂ ਕਲਗੀਧਰ ਮਹਾਰਾਜ ਨੇ ਆਖਿਆ ਤੁਹਾਡਾ ਸਿਖਾਇਆ, ਪਿਆਰਾ ਭਾਈ ਦਇਆ ਸਿੰਘ ਨੇ ਆਖਿਆ ਮਹਾਰਾਜ ਤੁਹਾਡਾ ਟ੍ਰੇਨਡ ਕੀਤਾ ਹਾਥੀ ਮਰ ਚੁੱਕਾ, ਪ੍ਰਸ਼ਾਦੀ ਹਾਥੀ ਜਿਹੜਾ ਬੰਦੇ ਨਾਲੋਂ ਵੱਧ ਦਿਮਾਗ ਰੱਖਦਾ ਸੀ, ਤੇ ਕਿਹਦੇ ਹੱਥ ਸੁਨੇਹਾ ਭੇਜੋਗੇ? ਗੁਰੂ ਕਲਗੀਧਰ ਚੁਬਾਰੇ ਦੀਆਂ ਪੌੜੀਆਂ ਚੜ੍ਹੇ, ਨਾਲ ਪਿਆਰੇ ਭਾਈ ਦਇਆ ਸਿੰਘ ਨੇ ਤੇ ਭਾਈ ਮੋਤੇ ਦੀ ਚੁਬਾਰੇ ਦੇ ਛੱਤ ਤੇ ਜਾ ਕੇ ਖਲੋ ਗਏ। ਜਿਹੜੀ ਛੱਤ ਤੇ ਖਲੋਤੇ ਨੇ ਉਥੋਂ ਦਿੱਲੀ ਦਾ ਲਾਲ ਕਿਲਾ ਪੂਰੇ ਪੰਜ ਮੀਲ ਆ, ਪੰਜ ਮੀਲ, ਡੇਢ ਕਿਲੋਮੀਟਰ ਦਾ ਇੱਕ ਮੀਲ ਬਣਦਾ, ਪੂਰਾ ਪੰਜ ਮੀਲ ਹੈ ਦਿੱਲੀ ਦਾ ਲਾਲ ਕਿਲਾ। ਐ ਮੌਸਮ ਸਾਫ਼ ਤੇ ਮਹਾਰਾਜ ਦੀ ਨਿਗਾਹ ਪੈ ਗਿਆ ਦਿੱਲੀ ਦਾ ਲਾਲ ਕਿਲਾ। ਮਹਾਰਾਜ ਨੇ ਤੀਰ ਕੱਢਿਆ, ਉਹਦੀ ਮੁਖੀ ਦੇ ਨਾਲ ਚਿੱਠੀ ਬੱਧੀ। ਮਹਾਰਾਜ ਨੇ ਤੀਰ ਖਿੱਚ ਕੇ ਛੱਡਿਆ ਬਹਾਦਰ ਸ਼ਾਹ ਦਾ, ਜਿੱਥੇ ਪਲੰਗ ਡੱਠਾ ਸੀਗਾ, ਜਿੱਥੇ ਬਹਾਦਰ ਸ਼ਾਹ ਬੈਠਾ ਸੀ, ਪਲੰਗ ਦੇ ਪਾਵੇ 'ਚ ਜਾ ਕੇ ਤੀਰ ਵੱਜਾ, ਪਾਵੇ 'ਚ। ਉਹ ਜਦੋਂ ਪੁੱਟਿਆ ਤੀਰ, ਉਹਦੇ ਤੇ ਲਿਖਿਆ ਸੀ ਬਹਾਦਰ ਸ਼ਾਹ ਅਸੀਂ ਦਿੱਲੀ ਦੇ ਲਾਲ ਕਿਲੇ ਤੋਂ ਪੰਜ ਮੀਲ ਦੂਰ ਬੈਠੇ ਹਾਂ। ਤੇ ਬਹਾਦਰ ਸ਼ਾਹ ਨੇ ਪੜ੍ਹ ਕੇ ਤਿੰਨ ਵਾਰੀ ਆਖਿਆ, ਅਜ਼ੀ ਕਰਾਮਾਤ, ਅਜ਼ੀ ਕਰਾਮਾਤ, ਅਜੀ ਕਰਾਮਾਤ। ਕਿਹੋ ਜੀ ਕਰਾਮਾਤ ਹੈ? ਗੁਰੂ ਕਲਗੀਧਰ ਮਹਾਰਾਜ ਹੱਸ ਪੈ ਚੁਬਾਰੇ ਤੇ ਖਲੋਤੇ। ਦਇਆ ਸਿੰਘ ਨੇ ਆਖਿਆ ਮਹਾਰਾਜ ਹੱਸੇ ਕਿਉਂ ਜੇ? ਸਤਿਗੁਰੂ ਨੇ ਆਖਿਆ ਉਹਦੇ ਮਨ 'ਚ ਸ਼ੰਕਾ ਆ ਗਈ ਕੋਈ ਵੀ ਗੁਰੂ ਕਲਗੀਧਰ ਨੇ ਕਿਸੇ ਕਰਾਮਾਤ ਨਾਲ ਤੀਰ ਮਾਰਿਆ। ਤੇ ਦਇਆ ਸਿੰਘ ਨੇ ਆਖਿਆ ਮਹਾਰਾਜ ਹੁਣ ਸਤਿਗੁਰੂ ਕਹਿੰਦੇ ਉਹਦੀ ਸ਼ੰਕਾ ਦੂਰ ਕਰਨੀ। ਮਹਾਰਾਜ ਕਿਵੇਂ? ਸਤਿਗੁਰੂ ਨੇ ਪੱਥੇ ਚੋਂ ਕੱਢਿਆ ਤੀਰ, ਉਹਦੇ ਨਾਲ ਬੰਨ ਕੇ ਚਿੱਠੀ ਸਤਿਗੁਰੂ ਨੇ ਮਾਰਿਆ ਬਹਾਦਰ ਸ਼ਾਹ ਦੇ ਪਾਵੇ 'ਚ। ਤੇ ਸਤਿਗੁਰੂ ਕੀ ਕਹਿੰਦੇ?
ਤੀਰ ਦੂਸਰੇ ਨਾਲ ਗੁਰਾਂ ਬੰਨ ਚਿੱਠੀ, ਤੀਰ ਦੂਸਰੇ ਨਾਲ ਗੁਰਾਂ ਬੰਨ ਚਿੱਠੀ, ਬਹਾਦਰ ਸ਼ਾਹ ਦੇ ਪਾਵੇ ਵਿੱਚ ਮਾਰਿਆ ਏ। ਕਰਾਮਾਤ ਨਹੀਂ ਹੁਨਰ ਇਹਨੂੰ ਕਹਿੰਦੇ, ਰਾਜਾ, ਸ਼ਸਤਰਾਂ ਤਾਈਂ ਅਸਾਂ ਪੀਰ ਉਚਾਰਿਆ ਏ। ਦਸ ਲੱਖ ਮੁਲਖਈਏ ਦੇ ਘੇਰੇ ਤਾਈਂ ਇਹਨਾਂ ਸ਼ਸਤਰਾਂ ਨਾਲ ਪਛਾੜਿਆ ਏ। ਲਾਲੂ ਘੁੰਮਣਾ ਗੁਰਾਂ ਦੇ ਖਤ ਖੁਤਬੇ, ਬਹਾਦਰ ਸ਼ਾਹ ਦਾ ਨਸ਼ਾ ਉਤਾਰਿਆ ਏ। ਬਹਾਦਰ ਸ਼ਾਹ ਦਾ ਨਸ਼ਾ ਉਤਾਰਿਆ ਏ।
ਮਹਾਰਾਜ ਨੇ ਦੂਜਾ ਤੀਰ ਮਾਰਿਆ, ਜਿੱਥੇ ਪਹਿਲਾ ਜਾ ਕੇ ਵੱਜਾ ਸੀ ਉੱਥੇ ਹੀ ਦੂਜਾ ਵੱਜਾ। ਬਹਾਦਰ ਸ਼ਾਹ ਨੇ ਉਹ ਵੀ ਚਿੱਠੀ ਖੋਲੀ, ਨਾਲੋਂ ਪੜ੍ਹੀ, ਉਹਦੇ ਤੇ ਲਿਖਿਆ ਸੀ, ਬਹਾਦਰ ਸ਼ਾਹ ਇਹ ਕਰਾਮਾਤ ਨਹੀਂ, ਇਹ ਸ਼ਸਤਰ ਵਿਦਿਆ ਦਾ ਹੁਨਰ ਹੈ। ਇਹ ਕਰਾਮਾਤ ਨਹੀਂ, ਇਹ ਸ਼ਸਤਰ ਸਾਡੇ ਪੀਰ ਨੇ ਤੇ ਗੁਰੂ ਪੀਰ ਸਮਝ ਕੇ ਅਸੀਂ ਇਹਨਾਂ ਦੀ ਪੂਜਾ ਕੀਤੀ, ਆਰਾਧਨਾ ਕੀਤੀ ਆ। ਅੱਜ ਦਾ ਪ੍ਰਚਾਰਕ ਕਹਿੰਦਾ ਪੀਰ ਸਾਡਾ ਗੁਰੂ ਗ੍ਰੰਥ ਸਾਹਿਬ, ਸ਼ਸਤਰ ਪੀਰ ਥੋੜਾ ਸਾਡੇ। ਇਹਨਾਂ ਦੀ ਵਾਹ ਪੇਸ਼ ਨਹੀਂ ਜਾਂਦੇ, ਸੱਚਖੰਡ ਹਰਮੰਦਰ ਸਾਹਿਬ ਤੋਂ ਜਾ ਕੇ ਤਲਵਾਰਾਂ ਚੁੱਕ ਕੇ ਬਾਹਰ ਸੁੱਟ ਦੇਣੇ ਨੇ। ਜੇਕਰ ਤੁਹਾਡਾ ਕੁੰਡਾ ਨਾ ਨਾ ਇਹਨਾਂ ਲੋਕਾਂ ਤੇ ਹੋਵੇ, ਇਹ ਤੁਹਾਡੇ ਤਖਤਾਂ ਤੇ ਵੀ ਸ਼ਸਤਰ ਪਏ ਨਾ ਰਹਿਣ ਦੇਣ। ਇਹਨਾਂ ਨੂੰ ਪਤਾ ਨਹੀਂ ਕੀ ਪੀੜ ਹੁੰਦੀ, ਪਰ ਅਸੀਂ ਇਹਨਾਂ ਕੋਲ ਸਰਟੀਫਿਕੇਟ ਥੋੜਾ ਲੈਣਾ ਵੀ ਅਸੀਂ ਮੰਨੀਏ ਸ਼ਸਤਰਾਂ ਨੂੰ ਕਿ ਨਾ ਮੰਨੀਏ। ਮੈਂ ਪਤਾ ਨਹੀਂ ਕਿਦਨ ਮਰ ਜਾਣਾ, ਪਰ ਜਦੋਂ ਤੱਕ ਮੈਂ ਜਿਉਣਾ ਹੈ ਉਦੋਂ ਤੱਕ ਮੈਂ ਸ਼ਸਤਰਾਂ ਨੂੰ ਪੀਰ ਕਹਿਣਾ ਹੀ ਕਹਿਣਾ, ਉਦੋਂ ਤੱਕ। ਸ੍ਰੀ ਸਾਹਿਬ ਮੈਂ ਵੀ ਐਵੇਂ ਪਕੜ ਕੇ ਥੱਲੇ ਲਾ ਸਕਦਾ, ਲੇਕਿਨ ਇਹਦਾ ਜਿੰਨਾ ਸਤਿਕਾਰ ਕੀਤਾ ਜਾਵੇ ਉਨਾ ਹੀ ਥੋੜਾ। ਗੁਰੂ ਕਲਗੀਧਰ ਮਹਾਰਾਜ ਦਾ ਬੋਲਾ ਹੈ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰਿਆਰ ਤੀਰ, ਸੈਫ ਸਰੋਹੀ ਸਹਿਥੀ ਜਹੀ ਹਮਾਰੇ
ਪੀਰ।
ਪੀਰ। ਤੇ ਪੰਜ ਤਖਤ ਨੇ ਜੀ ਤੁਹਾਡੇ, ਪੰਜ ਤਖਤ, ਤੇ ਪੰਜਾਂ ਤਖਤਾਂ ਤੇ ਸ਼ਸਤਰਾਂ ਦੇ ਬਰਾਬਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ। ਅਕਾਲ ਤਖਤ ਸਾਹਿਬ ਚਲੇ ਜਾਓ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨੀਵੀਂ ਜਗ੍ਹਾ ਤੇ, ਸ਼ਸਤਰ ਉੱਚੀ ਜਗ੍ਹਾ ਤੇ। ਕੇਸਗੜ੍ਹ ਚਲੇ ਜਾਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨੀਵੀਂ ਜਗ੍ਹਾ ਤੇ, ਸ਼ਸਤਰ ਤੁਹਾਡੇ ਉੱਚੀ ਜਗ੍ਹਾ ਤੇ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰਿਆਰ ਤੀਰ, ਸੈਫ ਸਰੋਹੀ ਸਹਿਤੀ ਜਹੀ ਹਮਾਰੇ ਪੀਰ। ਗੁਰੂ ਕਲਗੀਧਰ ਮਹਾਰਾਜ ਦਾ ਬੋਲਾ ਹੈ। ਇਹ ਸ਼ਸਤਰ ਗਿਆ ਜਿਨ੍ਹਾਂ ਦੇ ਨਾਲ ਰਾਜ ਭਾਗ ਆਇਆ, ਹੱਥ ਜੋੜਿਆ ਨਹੀਂ ਰਾਜ ਭਾਗ ਲੈ। ਪੰਥ ਨੇ ਚੁਰਾਸੀ ਸਾਲ ਰਾਜ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸ਼ੇਰੇ ਪੰਜਾਬ ਤੱਕ ਚੁਰਾਸੀ ਸਾਲ ਦਾ ਰਾਜ ਭਾਗ ਜਦੋਂ ਨਿਕਲਿਆ, ਖੰਡੇ ਦੀ ਧਾਰ ਵਿੱਚੋਂ ਨਿਕਲਿਆ ਤੇ ਸ੍ਰੀ ਸਾਹਿਬ ਦੇ ਵਿੱਚੋਂ ਨਿਕਲਿਆ ਰਾਜ ਭਾਗ। ਐਂ ਕੀਤਿਆਂ ਨਹੀਂ ਕਦੇ ਕਿਸੇ ਨੇ ਰਾਜ ਦਿੱਤਾ। ਰਾਜ ਜਦੋਂ ਮਿਲੇ ਨੇ, ਰਾਜ ਤਲਵਾਰ ਨਾਲ ਮਿਲੇ ਨੇ, ਤਲਵਾਰ ਦੇ ਨਾਲ।
ਕਦੇ ਮੰਗਿਆ ਕਿਸੇ ਨਾ ਰਾਜ ਦਿੱਤੇ, ਰਾਜ ਤਾਪਿਆ ਸਦਾ ਤਲਵਾਰ ਦੇ ਨੇ। ਰਾਜ ਏਕੇ ਇਤਫਾਕ ਦੇ ਮਗਰ ਆਉਂਦੇ, ਰਾਜ ਆਸ਼ਿਕ ਤੇਗ ਦੀ ਧਾਰ ਦੇ ਨੇ। ਰਾਜ ਮੰਗਦੇ ਖੂਨ ਬਹਾਦਰਾਂ ਦਾ, ਜਿਹੜੇ ਦੇਸ਼ ਬਦਲੇ ਆਪਾ ਵਾਰਦੇ ਨੇ। ਰਾਜ ਆਉਂਦੇ ਵੀ ਖੂਨ ਦੇ ਵਿੱਚ ਨਹਾਉਂਦੇ, ਜਾਣ ਲੱਗੇ ਵੀ ਖੂਨ ਖਿਲਾਰਦੇ ਨੇ।
ਮੁੱਕ ਦੀ ਗੱਲ, ਬਹਾਦਰ ਸ਼ਾਹ ਨੇ ਪੱਤਰਕਾ ਪੜ੍ਹੀ ਤੇ ਸੁਨੇਹਾ ਭੇਜਿਆ, ਕੁਝ ਬੰਦੇ ਭੇਜੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹੋ ਦਿੱਲੀ ਦੇ ਲਾਲ ਕਿਲੇ ਚ ਆਣ ਕੇ ਮਹਾਰਾਜ ਮੇਰੇ ਨਾਲ ਮੁਲਾਕਾਤ ਕਰਨ।